ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਓਕੇ ਸਰ ਕੰਲਾ ਕਰਨੇ ਕੰਲਾ ਬਰੰਦ ਸੰਗਿਆ ਓਕੇ ਸਰ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਓਕੇ ਸਰ ਕੰਲਾ ਕਰਨੇ ਕੰਲਾ ਬਰੰਦ ਸੰਗਿਆ ਪੋਕ ਸਰੋਬ ਮਾਨਯੋਗ ਪੁਲਿਸ ਕਮਿਸ਼ਨਰ ਅਮਰਸੇ ਸਾਹਿਬ ਜਿਹੜੀ ਕੈਂਟਨੋਂ ਮੈਂ ਉਹਨਾਂ ਦੇ ਦੇਸ਼ਾ ਨਿਰਦੇਸ਼ ਜਿਹੜੀ ਕੈਂਟਨਮੈਂਟ ਐਫ ਆਈ ਆਰ ਦਰਜ ਹੋਈ ਸੀ 197 ਨੰਬਰ 24 ਦੀ ਵੀ 12 2024 ਨੂੰ ਉਹਦੇ ਚ ਅਸੀਂ ਆਪਣਾ ਚਾਰ ਮੋਟਰਸਾਈਕਲ ਇੱਕ ਸਕੂਟਰ ਔਰ ਨਾਲ-ਨਾਲ ਦੋ ਬੰਦੇ ਵੀ ਅਰੈਸਟ ਕੀਤੇ ਰਾਹੁਲ ਮਹਿਤਾ ਤੇ ਦੀਪਕ ਚੰਦ ਇਹਨਾਂ ਦੀ ਉਮਰ ਤਕਰੀਬਨ 33 32 ਸਾਲੇ ਕੀ ਇਹ ਦਸਵੀਂ ਪੜ੍ਹੇ ਆ ਜਿਹੜਾ ਬਲਰਾਤ ਸਿੰਘ ਹੈ ਤੇ ਉਹ ਕੰਮ ਕਰਦਾ ਜੀ ਸੈਨੀਟਰੀ ਦੀ ਇਹਦੇ ਤੇ ਨਾ ਤਿੰਨ ਪਹਿਲਾਂ ਵੀ ਕੇਸ ਦਰਜ ਹੈਗੇ ਜੀ ਤੇ ਐਫ ਆਈ ਆਰ ਨੰਬਰ 89 2018 ਦੀ 89 ਨਾ 2022 ਦੀ ਤੇ 32 2023 ਦੀ ਹੈ Rajasthan City ਦੀਆਂ ਦੋ ਹੈਗੀਆਂ ਜੀ 89 ਤੇ 18 ਦੀ ਤੇ 22 ਦੀ ਤੇ 32 ਨੰਬਰ ਜਿਹੜੀ 2023 ਦੀ ਹੈ ਉਹ ਰਣਜੀਤ ਅਮਨੂਮਰ ਸਰ ਦੀ ਹੈਗੀ ਆ ਤੇ ਇਹ ਬੇਸਿਕਲੀ ਆਪਣਾ ਪਹਿਲਾ ਸੀ ਮੁਕਦਮਾ ਦਰਜ ਕੀਤਾ ਸੀ ਉਹਦੇ ਬਾਰੇ ਵੀ ਤੁਹਾਨੂੰ ਜ਼ਿਕਰ ਕੀਤਾ ਸੀ ਤੇ ਇਹ ਸਾਡੇ ਮੋਟਰਸਾਈਕਲ ਤੇ ਸਕੂਟਰ ਦੀ ਰਿਕਵਰੀ ਹੋਰ ਜ਼ਿਆਦਾ ਹੋਈ ਹੈ ਜੀ ਚਾਰ ਮੋਟਰਸਾਈਕਲ ਤੇ ਸਕੂਟਰ ਤੇ